ਹਾਂਜੀ, ਆਓ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਭਰਾ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਸੁਣਾਓ ਵਿਰਕ ਸਾਹਿਬ, ਠੀਕ ਠਾਕ ਆ?
ਚੜ੍ਹਦੀ ਕਲਾ ਹੈ ਜੀ, ਤੁਸੀਂ ਸੁਣਾਓ।
ਕੀ ਚੈੱਕ ਕਰੀ ਜਾਂਦੇ ਪਏ ਹੋ?
ਸੰਧੂ ਸਾਹਿਬ, ਫੋਨ ਚੈੱਕ ਕਰ ਰਿਹਾ ਹਾਂ ਕਿ ਅੱਜ ਬੜਾ ਇੱਕ ਵਿਸ਼ੇਸ਼ ਦਿਨ ਹੈ।
ਵਿਸ਼ੇਸ਼ ਦਿਨ?
ਹਾਂ, ਅੱਜ
ਆਪਣਾ ਤੇ ਕੈਨੇਡਾ ਵਾਸਤੇ ਹੈ ਕੋਈ, ਆਪਣਾ ਪੰਜਾਬ ਦਾ ਤਾਂ ਨਹੀਂ ਮੇਰੇ ਖਿਆਲ ਕੋਈ ਹੈਗਾ ਜੀ।
ਨਹੀਂ, ਕੈਨੇਡਾ ਦਾ ਤਾਂ ਚਲੋ ਕੈਨੇਡਾ ਡੇ ਹੈ ਨਾ ਜੀ।
ਜੀ, ਜੀ।
ਅੱਜ ਪੰਜਾਬੀਆਂ ਦਾ ਪੰਜਾਬ ਡੇ ਹੈ।
ਪੰਜਾਬ 'ਚ ਰਹਿੰਦੇ ਹੋਏ ਨਾ ਪਤਾ ਹੋਵੇ ਤੇ ਬੜੀ ਮਾੜੀ ਗੱਲ ਹੈ ਜੀ ਇਹ ਤਾਂ।
ਇਹੀ ਤਾਂ ਗੱਲ ਹੈ। ਅੱਜ ਜੇ ਸਾਡਾ ਇਤਿਹਾਸਕ ਪੱਖ ਵੇਖਿਆ ਜਾਵੇ ਤਾਂ ਅੱਜ ਪੰਜਾਬੀਆਂ ਲਈ ਇੱਕ ਵਿਸ਼ੇਸ਼ ਦਿਨ ਹੈ। ਜਿਸ ਯੂਕੇ ਪੰਜਾਬ 'ਚ ਅਸੀਂ ਰਹਿ ਰਹੇ ਹਾਂ, ਜੀ। ਉਹ ਅੱਜ ਦੇ ਦਿਨ 1 ਨਵੰਬਰ 1966 ਨੂੰ
ਅੱਛਾ, ਅੱਛਾ, ਪੰਜਾਬੀ ਸੂਬਾ ਐਲਾਨਿਆ ਗਿਆ ਸੀ।
ਪੰਜਾਬੀ ਸੂਬਾ ਐਲਾਨਿਆ ਗਿਆ ਸੀ। ਨਹੀਂ। ਬੜਾ ਵੱਡਾ ਦਿਨ ਹੈ ਜੀ।
ਬਿਲਕੁਲ ਜੀ, ਬਿਲਕੁਲ।
ਪਰ ਬਦਕਿਸਮਤੀ ਹੈ ਕਿ ਅੱਜ ਸਿਰਫ ਤੋਂ ਸਿਰਫ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸੰਗਤ ਨੂੰ ਯਾਦ ਕਰਾ ਰਿਹਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਵੇਰੇ ਪੋਸਟ ਪਾਈ ਹੈ, ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਈ ਹੈ, ਬਾਕੀ ਅਕਾਲੀ ਆਗੂਆਂ ਨੇ ਪੋਸਟਾਂ ਪਾ ਕੇ ਅੱਜ ਦੇ ਦਿਨ ਦਾ ਜ਼ਿਕਰ ਕੀਤਾ ਹੈ। ਨਾ ਕਿਸੇ ਕਾਂਗਰਸੀ ਨੇ ਪੋਸਟ ਪਾਈ ਹੈ, ਨਾ ਕਿਸੇ ਝਾੜੂ ਵਾਲੇ ਨੇ ਪਾਈ ਹੈ। ਜਿਹੜਾ ਕਹਿੰਦਾ ਨਾ ਮੈਂ ਰੰਗਲਾ ਪੰਜਾਬ, ਮੈਂ ਪੰਜਾਬ ਦਾ ਪੁੱਤ ਆਂ, ਭਗਵੰਤ ਮਾਨ, ਲੱਭ ਕੇ ਵਿਖਾ ਦਿਓ ਕਿਤੇ ਮੈਨੂੰ, ਤੇ ਨਾ ਕਿਤੇ ਸੁਨੀਲ ਜਾਖੜ ਹੋਣਾਂ ਨੇ ਤੇ ਨਾ ਕਿਸੇ ਹੋਰ ਦੂਜੇ ਤੀਜੇ ਨੇ।
ਤੇ ਵਿਰਕ ਸਾਹਿਬ, ਮੇਰੀ ਇੱਕ ਛੋਟੀ ਜਿਹੀ ਗੱਲ ਹੋਰ ਸੁਣੋ, ਇਹਦਾ ਮਤਲਬ ਸੋਸ਼ਲ ਮੀਡੀਆ ਤੇ ਜਿੰਨੇ ਬੁੱਧੀਜੀਵੀ ਬੈਠੇ ਉਹ ਸਾਰੇ ਗੱਲਾਂ ਵਾਲੇ ਹੀ ਆ?
ਮੈਂ ਇੱਕ ਗੱਲ ਦੱਸ ਦਿਆਂ ਸੰਧੂ ਸਾਹਿਬ, ਅੱਜ ਜੋ ਮਰਜ਼ੀ ਅਕਾਲੀ ਦਲ ਨੂੰ ਭੰਡੀ ਜਾਣ, ਜੀ। ਜਿਸ ਤਰ੍ਹਾਂ ਦੇ ਮਰਜ਼ੀ ਪ੍ਰਾਪੇਗੰਡੇ ਕਰੀ ਜਾਣ, ਬਿਲਕੁਲ। ਜਿਸ ਪੰਜਾਬ ਦੇ ਵਿੱਚ ਅੱਜ ਅਸੀਂ ਵਸਦੇ ਪਏ ਹਾਂ, ਜੀ। ਜੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਕਿਉਂ ਨਹੀਂ ਇਹਨਾਂ ਨੇ ਪੋਸਟਾਂ ਪਾਈਆਂ? ਕਿਉਂ ਨਹੀਂ ਇਹਨਾਂ ਨੇ ਸੰਗਤ ਵਾਸਤੇ ਵਧਾਈ ਦਿੱਤੀ? ਜੀ। ਕਾਂਗਰਸੀ ਤਾਂ ਸਾਰੀ ਉਮਰ ਬੋਲ ਨਹੀਂ ਸਕਦੇ।
ਠੀਕ ਹੈ ਜੀ।
ਕਿਉਂ ਅਸੀਂ ਕਹਿੰਦੇ ਕਾਂਗਰਸ ਜਿਹੜੀ ਦੁਸ਼ਮਣ ਰਹੀ ਹੈ ਪੰਜਾਬ ਦੀ ਤੇ ਸਿੱਖਾਂ ਦੀ, ਇਹ ਉਹੀ ਕਾਂਗਰਸ ਹੈ ਜਿਹਦੇ ਵੱਡ ਵਡੇਰਿਆਂ ਨੇ ਸਾਡੇ ਨਾਲ ਸਭ ਤੋਂ ਵੱਡਾ ਧਰੋਹ ਕਮਾਇਆ। ਜੀ। ਸਭ ਤੋਂ ਵੱਧ ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਹੀ ਦਿੱਤੀਆਂ। ਸਾਡੇ ਵਡੇਰਿਆਂ ਨਾਲ ਬੈਠ ਕੇ ਇਹਨਾਂ ਨੇ ਵਿਚਾਰ ਵਟਾਂਦਰਾ 1945 'ਚ ਕਰ ਲਿਆ ਸੀ ਕਿ ਤੁਸੀਂ ਸਾਡੇ ਨਾਲ ਰਹੋ, ਅਸੀਂ ਤੁਹਾਨੂੰ ਪੂਰਾ ਮਾਣ ਸਤਿਕਾਰ ਦਿਆਂਗੇ, ਪੂਰਾ ਇੱਕ ਵੱਖਰਾ ਉੱਥੇ ਤੁਹਾਡਾ ਸਾਰਾ ਪ੍ਰਬੰਧ ਹੋਏਗਾ। ਜੀ, ਜੀ। ਸਰਕਾਰ ਦੇ ਵਿੱਚ ਆਉਂਦਿਆਂ ਸਾਨੂੰ ਇਹਨਾਂ ਨੇ ਜਰਾਇਮ ਪੇਸ਼ਾ ਦੱਸਿਆ ਕਿ ਜਦੋਂ ਇਹਨਾਂ ਨੇ 1948 ਦੇ ਵਿੱਚ ਸੂਬੇ ਵੰਡਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਭਾਸ਼ਾ ਦੇ ਆਧਾਰ ਤੇ, ਜੀ। ਤੇ ਉਦੋਂ ਪੰਜਾਬੀਆਂ ਨੂੰ ਇਹਨਾਂ ਨੇ ਠੂਠਾ ਵਿਖਾਇਆ। ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਹੀ ਲਹਿਰ ਸ਼ੁਰੂ ਕਰ ਲਈ ਜੀ ਕਿ ਸਾਡੇ ਨਾਲ ਜਿਹੜਾ ਤੁਸੀਂ ਵਾਅਦਾ ਕੀਤਾ, ਵਾਅਦਾ ਪੂਰਾ ਨਹੀਂ ਕੀਤਾ। ਤੇ ਸੰਧੂ ਸਾਹਿਬ, ਉਹਦੇ ਤੇ ਸ਼ਹਾਦਤਾਂ ਵੀ ਹੋਈਆਂ, ਔਰ ਸ਼੍ਰੋਮਣੀ ਅਕਾਲੀ ਦਲ ਨੇ ਘੱਟੋ ਘੱਟ 60,000 ਦੇ ਕਰੀਬ ਗ੍ਰਿਫਤਾਰੀਆਂ ਦਿੱਤੀਆਂ ਉਸ ਵੇਲੇ।
ਬਹੁਤ ਵੱਡੀ ਗੱਲ ਹੈ।
ਹਾਂਜੀ, ਜਿਹੜੇ ਅੱਜ ਦਗੇ ਮਜ਼ੇ ਮਾਰਦੇ ਆ, ਸੱਤਾ 'ਤੇ ਵੀ ਕਾਂਗਰਸ ਇੱਥੇ ਰਹਿੰਦੀ ਰਹੀ ਹੈ। ਇਹੀ ਲੋਕਾਂ ਨੇ, ਇਹਨਾਂ ਦਾ ਮੁੱਖ ਮੰਤਰੀ ਸੀ ਭੀਮ ਸੈਨ ਜਿਹਨੇ ਪੰਜਾਬੀ ਸੂਬਾ ਲੈਣ ਦੇ ਉੱਤੇ ਜਿਹੜਾ ਕੋਈ ਨਾਅਰਾ ਲਾਉਂਦਾ ਸੀ, ਉਹਦੇ ਤੇ ਪਾਬੰਦੀ ਲਾਤੀ ਸੀ।
ਜੀ, ਜੀ।
ਅੱਜ ਕਹਿੰਦੇ ਪੰਜਾਬ ਸਾਡਾ ਹੈ। ਅੱਜ ਝਾੜੂ ਵਾਲੇ ਕਹਿੰਦੇ ਪੰਜਾਬ ਸਾਡਾ, ਦਿੱਲੀ ਵਾਲੇ ਆ ਕੇ ਕਹਿੰਦੇ ਨੇ ਇੱਥੇ। ਸਾਡੇ ਪੰਜਾਬੀਆਂ ਨੂੰ ਕਿੱਡਾ ਵੱਡਾ ਗੁੰਮਰਾਹ ਕਰਕੇ ਇਹਨਾਂ ਲੋਕਾਂ ਨੇ ਤੇ ਕਿੱਥੇ ਦੀ ਕਿੱਥੇ ਲੈ ਗਏ ਨੇ ਪੰਜਾਬ ਨੂੰ। ਮੈਂ ਉਹ ਵੇਖ ਰਿਹਾ ਸਾਂ, ਮੈਂ ਵੇਖਿਆ, ਚੈੱਕ ਕੀਤਾ ਰਾਜੇ ਵੜਿੰਗ ਦਾ ਪੇਜ। ਮੈਂ ਕਿਹਾ ਫਿਰ ਮੈਂ ਸੋਚਦਾ ਵੀ ਇਹ ਲੋਕ ਕਾਹਦੀ ਵਧਾਈ ਪਾਉਣਗੇ, ਕਾਹਦਾ ਲੋਕਾਂ ਨੂੰ ਦੱਸਣਗੇ? ਇਹਨਾਂ ਦੇ ਕਰਤੂਤਾਂ ਤਾਂ ਮੁੱਢ ਤੋਂ ਲੈ ਕੇ ਪੰਜਾਬ ਨੂੰ ਖਤਮ ਕਰਦੀਆਂ ਰਹੀਆਂ।
ਵਿਰਕ ਸਾਹਿਬ, 1966 ਤੋਂ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ, ਇਹ ਸਿੱਖਾਂ ਦੀ ਵਿਰੋਧੀ ਪਾਰਟੀ ਰਹੀ ਤੇ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਸੰਘਰਸ਼ ਲੜਦਾ ਰਿਹਾ।
ਮੈਂ ਕਹਿੰਦਾ ਜੀ, ਇਕੱਲੀ 1966 ਤੋਂ ਨਹੀਂ, 1947 ਤੋਂ ਲੈ ਲਓ ਤੁਸੀਂ।
ਜੀ।
ਜਦੋਂ ਸਾਡੀ ਇਹਨਾਂ ਵਾਅਦਾ ਖਿਲਾਫੀ ਕੀਤੀ, ਸਾਨੂੰ ਆਉਂਦਿਆਂ ਨੂੰ ਜਰਾਇਮ ਪੇਸ਼ਾ ਦੱਸਤਾ।
ਜੀ ਜੀ। ਬਿਲਕੁਲ।
ਫਿਰ ਸਾਨੂੰ ਸੂਬਾ ਦੇਣ ਤੋਂ ਨਾਂਹ ਕਰਤੀ। 4 ਜੁਲਾਈ 1955 ਨੂੰ ਇਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੁਲਿਸ ਚਾੜ੍ਹੀ।
ਜੀ।
ਹਾਂਜੀ, ਮੈਂ ਬੜੀ ਵਾਰ ਜ਼ਿਕਰ ਕਰਦਾ ਹੁੰਦਾ ਉਸ ਗੱਲ ਦਾ। ਹਰ ਥਾਂ ਤੇ ਗ੍ਰਿਫਤਾਰੀਆਂ ਕੀਤੀਆਂ ਇਹਨਾਂ ਨੇ ਸਾਡੀਆਂ।
ਜੀ।
ਜੇਲ੍ਹਾਂ 'ਚ ਡੱਕਿਆ ਸਾਡੇ ਬੰਦਿਆਂ ਨੂੰ ਵੀ ਅਕਾਲੀ ਦਲ ਪੰਜਾਬ 'ਚੋਂ ਕੋਈ ਪੰਜਾਬੀ ਬੋਲਦਾ, ਪੰਜਾਬ ਦਾ ਪੰਜਾਬੀ ਮਾਂ ਬੋਲੀ ਦਾ ਨਾਂ ਹੀ ਨਾ ਲਵੇ।
ਨਾਂ ਨਾ ਲਵੇ।
ਇਸ ਤੱਕ ਪਾਬੰਦੀਆਂ ਲਾ ਦਿੱਤੀਆਂ ਇਹਨਾਂ ਨੇ। ਸੂਬਾ ਮੰਗਣ ਦੀ ਤਾਂ ਵੱਖਰੀ ਗੱਲ ਰਹਿ ਗਈ।
ਜੀ।
ਇਸ ਕਰਕੇ ਇਹ ਲੋਕ ਜਿਹੜੇ ਅੱਜ ਨਿੱਕੇ ਨਿੱਕੇ ਸਾਡੇ ਜਿਹੜੇ ਛਲਾਰੂ ਨਾ ਸੋਸ਼ਲ ਮੀਡੀਆ ਤੇ ਬਹਿ ਜਾਂਦੇ ਆ, ਉਹ ਅਕਾਲੀ ਦਲ ਨੂੰ ਇਕੱਲਾ ਭੰਡਣ ਤੇ ਰਹਿੰਦੇ ਆ। ਕੀ ਆ ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਸੋਚਾਂ। ਰਣਜੀਤ ਸਿੰਘ ਇੱਧਰ ਹੈ, ਦਿਲਬਾਗ ਸਿੰਘ ਕਹਿੰਦਾ ਮੈਂ ਤਾਂ ਉੱਧਰ ਨੂੰ ਜਾ ਕੇ ਵੋਟ ਪਾਉਣੀ ਹੈ।
ਬਿਲਕੁਲ।
ਆਹੀ ਸੋਚ ਰਹਿ ਗਈ ਸਾਡੀ, ਨਾ ਤਾਂ ਪੰਜਾਬੀ ਪ੍ਰਤੀ ਕੋਈ ਸੋਚ, ਨਾ ਸਾਡੀ ਪੰਜਾਬ ਸੂਬੇ ਪ੍ਰਤੀ ਕੋਈ ਸੋਚ ਹੈ। ਸੋ ਮੈਂ ਉਹ ਪੜ੍ਹ ਰਿਹਾ ਸਾਂ, ਵੇਖ ਰਿਹਾ ਸਾਂ ਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ। ਅੱਜ ਇਹਨਾਂ ਤਿੰਨਾਂ ਪਾਰਟੀਆਂ ਨੂੰ ਸੋਗ ਪਿਆ ਹੋਣਾ ਹੈ। ਤੇ ਪਰ ਮੈਨੂੰ ਇਸ ਗੱਲ ਦਾ ਜਿੱਥੇ ਫਖਰ ਮਹਿਸੂਸ ਹੈ ਕਿ ਸਾਡੇ ਵਡੇਰਿਆਂ ਨੇ ਕੁਰਬਾਨੀ ਕਰਕੇ ਜਿਹੜਾ ਅਜੋਕਾ ਪੰਜਾਬ ਹੈ, ਉਹ ਸਾਨੂੰ ਦਵਾਇਆ। ਹਾਂਜੀ, ਮਜਬੂਰ ਕੀਤਾ ਇੰਦਰਾ ਗਾਂਧੀ ਨੂੰ ਵੀ, ਮਜਬੂਰ ਕੀਤਾ ਪਹਿਲੋਂ ਨਹਿਰੂ ਨੂੰ ਵੀ ਸੂਬਾ ਲੈਣ ਵਾਸਤੇ।
ਸੂਬਾ ਲੈਣ ਵਾਸਤੇ।
ਹਾਂਜੀ।
ਵਿਰਕ ਸਾਹਿਬ, ਪੰਜਾਬੀਆਂ ਨੂੰ ਚਾਹੀਦਾ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਪੰਜਾਬ ਤੇ ਪੰਜਾਬੀਅਤ ਦੀ ਹਿੱਤਾਂ ਲਈ ਲੜਾਈ ਲੜਦੇ ਰਹੇ ਆ, ਹੁਣ ਜਿਵੇਂ ਤਰਨਤਾਰਨ ਦਾ ਇਲੈਕਸ਼ਨ ਹੈ, ਇਹਨਾਂ ਨੂੰ ਪੰਜਾਬੀਆਂ ਨੂੰ ਆਪਦਾ ਫਰਜ਼ ਨਿਭਾਉਣਾ ਚਾਹੀਦਾ।
ਮੈਂ ਇੱਕ ਗੱਲ ਕਰਦੇ ਹਾਂ ਜੀ, ਸਾਡੀ ਗੱਲ ਜਿੰਨੇ ਭੈਣ ਭਰਾ ਸੁਣਦੇ ਹੋਣਗੇ, ਸਾਨੂੰ ਕੋਈ ਲਾਲਚ ਨਹੀਂ ਹੈ।
ਜੀ।
ਨਾ ਕੋਈ ਸਾਨੂੰ ਅਹੁਦਿਆਂ ਦਾ ਲਾਲਚ ਹੈ, ਨਾ ਸਾਨੂੰ ਕੋਈ ਕਮਾਈ ਦਾ ਲਾਲਚ ਹੈ, ਨਾ ਸਾਨੂੰ ਕੋਈ ਹੋਰ। ਅਸੀਂ ਮਿੱਤਰੋ ਸਿਰਫ ਤੋਂ ਸਿਰਫ ਦਿਲੋਂ ਪੰਜਾਬ, ਪੰਜਾਬੀਅਤ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਹਾਂ। ਇਸ ਪਾਰਟੀ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਹੈ ਪੰਜਾਬ ਵਾਸਤੇ। ਅੱਜ ਜਣਾ ਖਣਾ ਪੰਜਾਬ ਤੇ ਆ ਕੇ ਭਾਰੂ ਹੋਇਆ ਫਿਰਦਾ ਹੈ। ਸਾਡੇ ਸੀਨੇ 'ਚ ਦਰਦ ਹੈ। ਜਿਹੜੇ ਲੋਕ ਸਾਨੂੰ ਚੰਗੀ ਤਰ੍ਹਾਂ ਜਾਣਦੇ, ਉਹ ਗੱਲ ਨੂੰ ਸਮਝਦੇ ਹੋਣਗੇ। ਅਸੀਂ ਐਵੇਂ ਨਹੀਂ ਬੋਲਦੇ ਉੱਠ ਕੇ।
ਸਾਡੀਆਂ ਜਿਹੜੀ ਨਾ ਸੀਨੇ 'ਚ ਇੱਕ ਦਰਦ ਹੈ, ਨਾ ਅਸੀਂ ਕਦੇ ਲਾਲਚ ਕੀਤਾ, ਨਾ ਅਸੀਂ ਕਦੇ ਕੋਈ ਦਿਲ ਦੇ ਵਿੱਚ ਇਹ ਗੱਲ ਰੱਖੀ ਹੈ ਕਿ ਅਸੀਂ ਆਹ ਵੱਡੇ ਰੁਤਬੇ ਲੈਣੇ ਆ ਜਾਂ ਸਰਕਾਰਾਂ ਵੀ ਰਹੀਆਂ ਨੇ ਅਕਾਲੀ ਦਲ ਦੀਆਂ, ਅਸੀਂ ਜਿਵੇਂ ਉਵੇਂ ਸਾਂ ਉਵੇਂ ਹੀ ਅੱਜ ਆ। ਕਦੀ ਇਸ ਗੱਲ ਦਾ ਨਾ ਕੋਈ ਮਤਲਬ ਬੰਦੇ ਸਰਕਾਰ ਦਾ ਗਲਤ ਫਾਇਦਾ ਉਠਾਇਆ ਤੇ ਨਾ ਕਦੇ ਲਾਲਚ ਕੀਤਾ ਕਿਸੇ ਗੱਲ ਦਾ, ਪਰ ਦਰਦ ਜ਼ਰੂਰ ਹੈ ਸੀਨੇ ਵਿੱਚ ਕਿ ਜੋ ਪੰਜਾਬ ਕੁਰਬਾਨੀਆਂ ਨਾਲ ਬਣਿਆ, ਉਸ ਪੰਜਾਬ ਨੂੰ ਅੱਜ ਲੁਟੇਰੇ ਖਾ ਰਹੇ, ਅੱਜ ਲੁੱਟ ਰਹੇ ਆ। ਸੰਧੂ ਸਾਹਿਬ, ਅੱਜ ਦੇ ਦਿਨ ਤੇ ਇੱਕ ਵਿਸ਼ੇਸ਼ ਬੇਨਤੀ ਕਰਦੇ ਆ ਮਿੱਤਰੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ, ਇਤਿਹਾਸ ਪੜ੍ਹ ਕੇ ਵੇਖੋ ਕਿਤੇ, ਐਵੇਂ ਨਹੀਂ ਫੇਸਬੁੱਕ ਦੀਆਂ ਗੱਲਾਂ ਨਾ ਕਰਿਆ ਕਰੋ, ਸੋਸ਼ਲ ਮੀਡੀਆ ਤੇ ਗੱਲਾਂ ਨਾ ਕਰਿਆ ਕਰੋ, ਇਤਿਹਾਸ ਨੂੰ ਫਰੋਲ ਕੇ ਵੇਖੋ। ਜਿਹੜੀ ਨੌਜਵਾਨ ਪੀੜ੍ਹੀ ਹੈ, ਕੀ ਕੁਝ ਨਹੀਂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਇਸ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ। ਇਹ ਵੱਡੀਆਂ ਕੁਰਬਾਨੀਆਂ ਨੇ, 100 ਸਾਲ ਤੋਂ ਉੱਤੇ ਹੋ ਗਿਆ ਲਗਾਤਾਰ ਲੜਾਈ ਲੜਦਿਆਂ ਨੂੰ ਇਸ ਪੰਜਾਬ ਵਾਸਤੇ। ਇਹ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਕੱਲ੍ਹ ਆਪਾਂ ਗੱਲ ਕਰਕੇ ਹਟੇ ਆ, 31 ਅਕਤੂਬਰ ਵਾਲਾ ਦਿਨ ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ। ਹਾਂਜੀ, 4 ਜੂਨ ਆਪਣਾ 6 ਜੂਨ, 3 ਜੂਨ ਤੋਂ ਲੈ ਕੇ 6 ਜੂਨ ਤੱਕ ਲਗਾਤਾਰ ਜਿਹੜੇ ਹਮਲਾ ਹੁੰਦਾ ਰਿਹਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ, ਉਹਦਾ ਕਾਰਨ ਸੀ ਇਹ ਪੰਜਾਬੀ ਸੂਬੇ ਦੀ ਗੱਲ। ਰੜਕਦਾ ਸੀ ਇਹਨਾਂ ਦੇ ਅੱਖਾਂ 'ਚ ਕਾਂਗਰਸੀਆਂ ਦੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਡੀ ਧੌਣ 'ਚ ਅੰਗੂਠਾ ਦੇ ਕੇ, ਗ੍ਰਿਫਤਾਰੀਆਂ ਦੇ ਦੇ ਕੇ, ਕੁਰਬਾਨੀਆਂ ਦੇ ਕੇ ਸਾਡੇ ਤੋਂ ਸੂਬੇ ਦਾ ਐਲਾਨ ਕਰਾਇਆ ਸੀ। ਕਰਨਾ ਨਹੀਂ ਸੀ ਚਾਹੁੰਦੇ, ਕਿਉਂਕਿ ਇਹਦੀ ਗੱਲ ਜਿਹੜੀ ਬੜੀ ਦੂਰ ਤੱਕ ਪਹੁੰਚ ਗਈ ਸੀ, ਮਜਬੂਰਨ ਉਹਨਾਂ ਨੂੰ ਐਲਾਨ ਕਰਨਾ ਪਿਆ। ਔਰ ਜਿਹੜਾ ਐਲਾਨ ਕੀਤਾ, ਉਹ ਇਸ ਗੱਲ ਤੋਂ ਖਫਾ ਸਨ ਕਿ ਅਸੀਂ ਹੁਣ ਪੰਜਾਬੀਆਂ ਨੂੰ ਸਬਕ ਸਿਖਾਵਾਂਗੇ। ਉਹ ਸਬਕ ਸਿਖਾਉਣ ਵਾਲੀਆਂ ਗੱਲਾਂ ਸੀ ਸਾਰੀਆਂ ਕਿ ਕਦੇ ਆ ਕੇ ਸਾਡੇ ਪੰਜਾਬ 'ਚ ਨਹਿਰਾਂ ਕੱਢਣੀਆਂ ਸ਼ੁਰੂ ਕਰਤੀਆਂ, ਹਰਿਆਣੇ ਨੂੰ ਪਾਣੀ, ਹਰਿਆਣਾ ਕੋਈ ਵੱਖਰਾ ਨਹੀਂ ਸੀ ਸਾਡੇ ਨਾਲੋਂ, ਜਾਣ ਬੁੱਝ ਕੇ ਵੱਖਰਾ ਕੀਤਾ ਗਿਆ, ਤਰੇੜ ਪਾਈ ਗਈ ਕਿ ਇਹ ਦੋਵੇਂ ਲੜਦੇ ਰਹਿਣ ਆਪਸ ਵਿੱਚ।
ਬਿਲਕੁਲ ਜੀ, ਆਪਸੀ ਤਕਰਾਰਬਾਜ਼ੀ ਬਣੀ ਰਹੇ।
ਸਾਡੇ ਕੁਛ ਹਿੱਸਾ ਕੱਟ ਕੇ ਹਿਮਾਚਲ ਨੂੰ ਵੀ ਦਿੱਤਾ ਗਿਆ, ਸਾਡੇ ਪਿੰਡ ਕੱਢ ਕੇ ਚੰਡੀਗੜ੍ਹ ਬਣਾ ਦਿੱਤਾ ਗਿਆ, ਸਾਨੂੰ ਅਧੂਰਾ ਰੱਖਿਆ ਗਿਆ। ਅਸੀਂ ਲੜਾਈਆਂ ਲੜੀਆਂ, ਹੁਣ ਤੱਕ ਲੜਦੇ ਆ ਰਹੇ ਹਾਂ। ਅੱਜ ਜਿਵੇਂ ਤੁਸੀਂ ਵੇਖਦੇ ਪਏ ਹੋ ਨਾ, ਪੰਜਾਬ ਯੂਨੀਵਰਸਿਟੀ ਜਿਹੜੀ ਸਾਡੀ ਹੈ, ਪੰਜਾਬੀ ਯੂਨੀਵਰਸਿਟੀ, ਉਹਦੇ ਸਾਡੀ ਸੈਨੇਟ ਭੰਗ ਕਰ ਦਿੱਤੀ ਗਈ ਹੈ, ਸਾਡਾ ਪੰਜਾਬੀਆਂ ਦਾ ਅਧਿਕਾਰ ਹੀ ਖਤਮ ਕਰ ਦਿੱਤਾ ਗਿਆ। ਆਹ ਜਿਹੜੀ ਗੂੰਗੇ ਬੋਲਿਆਂ ਦੀ ਸਰਕਾਰ ਤੁਸੀਂ ਮਿੱਤਰੋ ਬਣਾਈ ਆ, ਸਭ ਤੋਂ ਪਹਿਲਾਂ ਸਾਡੇ ਮੁੱਖ ਮੰਤਰੀ ਪੰਜਾਬ ਨੇ ਆਪਣਾ ਅਧਿਕਾਰ ਖੋਹਿਆ, ਜਦ ਇਹਨੇ ਅਮਿਤ ਸ਼ਾਹ ਦੀ ਮੀਟਿੰਗ 'ਚ ਇਹ ਗੱਲ ਕਹਿਤੀ ਸੀ ਕਿ ਸਾਨੂੰ ਵੀ ਚੰਡੀਗੜ੍ਹ 'ਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਦਿੱਤੀ ਜਾਵੇ। ਉਹਦਾ ਮਤਲਬ ਕੀ ਸੀ? ਅਸੀਂ ਮਾਲਕੀ ਛੱਡਤੀ। ਉਹ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਮੈਂਬਰੀ ਖਤਮ ਹੋ ਗਈ। 4 ਦਿਨ ਰੌਲਾ ਪਾਇਆ, ਡਰਾਮਾ ਕੀਤਾ, ਅੱਜ ਉੱਥੇ ਉਹੀ ਕੇਂਦਰੀ ਬਲ ਫੋਰਸ ਲੱਗੇ ਹੋਏ ਨੇ, ਸਾਰਾ ਖਤਮ ਕਰਤਾ ਸਾਰਾ। ਤੇ ਆਹ ਜਿਹੜੀ ਸਾਡੀ ਯੂਨੀਵਰਸਿਟੀ ਸੀ, ਉਹ ਵੀ ਲੈ ਗਏ, ਉਹ ਵੀ ਕਸਰ ਕੱਢ ਦਿੱਤੀ। ਨਾ ਕੋਈ ਅਦਾਲਤ 'ਚ ਕੇਸ ਗਿਆ, ਨਾ ਅਜੇ ਤੱਕ ਪੰਜਾਬ ਸਰਕਾਰ ਬੋਲੀ ਹੈ। ਤੁਹਾਡਾ ਚੁਣਿਆ ਹੋਇਆ ਮੁੱਖ ਮੰਤਰੀ ਤੁਹਾਡੇ ਪੰਜਾਬ ਦੇ ਹੱਕਾਂ ਲਈ ਕਿਤੇ ਨਹੀਂ ਬੋਲਦਾ, ਸਿਰਫ ਸਿਰਫ ਜਾਣ ਬੁੱਝ ਕੇ ਡਰਾਮਾ ਕਰ ਦਿੰਦਾ ਬਸ। ਉੱਥੇ ਦੀ ਉੱਥੇ ਉਹ ਜਾ ਕੇ ਕਿਤੇ ਦੀ ਕਿਤੇ, ਬਸ ਜਦੋਂ ਆਉਂਦਾ ਦੋ ਚਾਰ ਗੱਲਾਂ ਇੱਧਰ ਅਕਾਲੀਆਂ ਨੂੰ ਕੱਢਤੀਆਂ, ਦੋ ਚਾਰ ਗੱਲਾਂ ਬੀਜੇਪੀ ਨੂੰ ਕੱਢ ਕੇ ਘਰ ਜਾ ਕੇ ਬਹਿ ਜਾਂਦਾ। ਤੇ ਹੈ ਕੀ ਆ, ਕੇਂਦਰ ਦੇ ਅਧੀਨ ਚੱਲਦਾ ਪਿਆ ਸਾਰਾ ਕੁਝ।
ਸੋ ਅੱਜ ਵੱਡਾ ਦੁੱਖ ਹੈ, ਜਿਸ ਗੱਲ ਨੂੰ ਇੰਦਰਾ ਗਾਂਧੀ ਲੈ ਕੇ ਤੁਰੀ ਸੀ, ਉਸੇ ਗੱਲ ਨੂੰ ਅੱਜ ਭਾਜਪਾ ਲੈ ਕੇ ਤੁਰ ਪਈ ਹੈ। ਤੇ ਦੁਖਾਂਤ ਹੈ ਪੰਜਾਬੀਆਂ ਦਾ, ਵੱਡਾ ਦੁਖਾਂਤ ਹੈ, ਮਨ ਨੂੰ ਠੇਸ ਪਹੁੰਚਦੀ ਹੈ। ਜਿਹੜੇ ਲੋਕ ਦਿਲੋਂ ਪੰਜਾਬੀਆਂ ਨੂੰ ਪਿਆਰ ਕਰਦੇ ਆ, ਉਹ ਸਿਆਸਤ ਤੋਂ ਅੱਜ ਉੱਪਰ ਉੱਠ ਕੇ ਇਸ ਗੱਲ ਦਾ ਨਾਅਰਾ ਜ਼ਰੂਰ ਬੁਲੰਦ ਕਰਨਗੇ ਕਿ ਜੇ ਜਿੰਨੇ ਪੰਜਾਬ 'ਚ ਅੱਜ ਅਸੀਂ ਰਹਿ ਰਹੇ ਹਾਂ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਔਰ ਇਹ ਵੀ ਗੱਲ ਯਾਦ ਰੱਖਿਓ, ਇਹਦੇ ਲਈ ਜਿੰਨੀਆਂ ਕੁਰਬਾਨੀਆਂ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਵੀ ਇਹਦਾ ਜਿਹੜਾ ਵਿਕਾਸ ਵੀ ਹੋਇਆ ਹੈ, ਜਿਹਨੂੰ ਅਸੀਂ ਰੰਗਲਾ ਪੰਜਾਬ ਕਹਿੰਦੇ ਹਾਂ, ਇਹਦੀ ਖੇਤੀਬਾੜੀ ਨੂੰ ਵੱਡੇ ਅੱਗੇ ਲੈ ਕੇ ਜਾਣਾ, ਇੱਥੋਂ ਦੇ ਲੋਕਾਂ ਦੀ ਭਾਈਚਾਰਕ ਸਾਂਝ ਨੂੰ ਪੈਦਾ ਕਰਨਾ, ਇਹਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਜਿੰਨਾ ਵੀ ਹੁਣ ਤੱਕ ਯੋਗਦਾਨ ਪਾਇਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਪਾਇਆ। ਵੱਖ-ਵੱਖ ਰੂਪਾਂ 'ਚ ਜਦੋਂ ਜਦੋਂ ਸਰਕਾਰ ਆਉਂਦੀ ਰਹੀ, ਵੈਸੇ ਤਾਂ ਇਹ ਸਰਕਾਰ ਤੋੜ ਦਿੰਦੇ ਰਹੀ ਕਾਂਗਰਸ, ਕਿਉਂ ਕੇਂਦਰ ਦੇ ਹੁੰਦੀ ਸੀ। ਹਾਂਜੀ, ਸਾਡੇ ਰਾਜਾਂ ਦੇ ਅਧਿਕਾਰ ਸਾਰੇ ਇਹਨੇ ਖੋਹ ਰਹੀ ਸ਼ੁਰੂ ਤੋਂ ਲੈ ਕੇ, ਜਿੰਨਾ ਕੁ ਸਾਨੂੰ ਦਿੱਤਾ, ਇਹ ਵੀ ਖੋਹਣ ਦੀ ਯਤਨ ਚੱਲਦਾ ਹੀ ਰਿਹਾ ਇਹਦਾ। ਪਰ ਫਿਰ ਵੀ ਮੈਂ ਇੱਕ ਗੱਲ ਜਿੰਨੀ ਕੁ ਮੈਨੂੰ ਸਮਝ ਆ, 1997 ਤੋਂ ਬਾਅਦ ਸਾਡਾ ਵਿਕਾਸ ਜਿਹੜਾ ਪੰਜਾਬ ਦਾ ਸ਼ੁਰੂ ਹੋਇਆ। 1997 'ਚ ਪਹਿਲੀ ਸਰਕਾਰ ਸਾਡੀ ਬਣੀ ਤੇ ਪਿੰਡਾਂ ਨਾਲ ਸ਼ਹਿਰਾਂ ਦਾ ਵਿਕਾਸ ਸ਼ੁਰੂ ਹੋਇਆ। ਫਿਰ 2007 ਤੋਂ ਲੈ ਕੇ 17 ਤੱਕ ਰੱਜਵਾਂ ਵਿਕਾਸ ਜਿਹੜਾ ਹੋਇਆ। ਇੱਥੇ ਮੈਂ ਵੀ ਜ਼ਿਕਰ ਕਰ ਦਿਆਂ, ਆਹ ਜਿਹੜੇ ਨਾ ਬੜੇ ਵੱਖਰੇ ਆਪਣੇ ਆਪ ਨੂੰ ਪੰਥਕ ਵੱਡੇ ਸਮਝਦੇ ਆ ਵੀ ਦੂਜਿਆਂ ਨੂੰ ਦਰਦ ਹੈ ਨਹੀਂ, ਕਾਂਗਰਸ ਦੇ ਪਾਲੇ ਆ, ਬੀਜੇਪੀ ਦੇ ਪਾਲੇ ਆ, ਆਮ ਆਦਮੀ ਪਾਰਟੀ ਦੇ ਪਾਲੇ ਆ। ਉਹ ਜਦੋਂ ਤੁਹਾਨੂੰ ਪੋਸਟ ਪਾਉਣੇ ਆ ਨਾ, ਫਟਾਫਟ 2015 'ਚ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਇੱਕੋ ਚੀਜ਼ ਰੱਟੀ ਆਉਂਦੇ ਆ। ਅਸੀਂ ਮੰਨਦੇ ਆ, ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਸਾਰੇ ਗਲਤੀਆਂ ਗੁਨਾਹ ਕਿ ਸਾਡੀ ਸਰਕਾਰ ਦੁਆਰਾ ਹੋਏ ਆ, ਪਤਾ ਨਹੀਂ ਕਿੰਨੀ ਕੁ ਵਾਰ ਮਾਫੀ ਮੰਗੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਜ਼ਾਵਾਂ ਵੀ ਲਵਾਈਆਂ। ਉਹ ਸਾਨੂੰ ਕਮੈਂਟ ਕਰਨ ਵਾਲਿਓ, ਬੇਸ਼ਰਮੋ, ਆਪਣੇ ਆਪ ਨੂੰ ਪੰਥਕ ਸਮਝਣ ਵਾਲਿਓ, ਕਦੇ ਕਾਂਗਰਸ ਨਾਲ ਗੱਲ ਕਰਕੇ ਵੇਖੀ ਜੇ? ਕਦੇ ਬੀਜੇਪੀ ਨਾਲ ਗੱਲ ਕਰਕੇ ਵੇਖੀ ਜੇ? ਕਿਉਂਕਿ ਕਦੇ ਇਹਨਾਂ ਮੁੱਦਿਆਂ ਤੇ ਆਮ ਆਦਮੀ ਪਾਰਟੀ ਨਾਲ ਗੱਲ ਕਰਕੇ ਵੇਖੀ ਜੇ? ਨਹੀਂ ਜੀ, ਇਹ ਤੁਸੀਂ ਤਾਂ ਪੰਥਕ ਸਰਕਾਰ ਸੀ, ਉਹ ਸੀ, ਹੋ ਗਈ ਗਲਤੀ, ਸਰਕਾਰ ਦੇ ਵਿੱਚ ਹੋਈ ਹੈ, ਤਾਂ ਹੀ ਮਾਫੀਆਂ ਮੰਗਦੇ ਪਏ ਆ। ਅਸੀਂ ਵੀ ਇਹਨਾਂ ਤਰ੍ਹਾਂ ਹੁੰਦੇ ਤੇ ਕੋਈ ਗੱਲ ਨਹੀਂ, ਕਈ ਪਰਵਾਹ ਨਾ ਕਰਦੇ, ਤੁਰੇ ਫਿਰੋ, ਕੋਈ ਨਹੀਂ, ਤੁਸੀਂ ਤਾਂ ਵੋਟਾਂ ਸਾਨੂੰ ਪਵਾ ਹੀ ਦੇਣੀਆਂ, ਪਾ ਹੀ ਦੇਣੀਆਂ ਕਿਸੇ ਨਾ ਬਹਾਨੇ। ਨਹੀਂ, ਦਰਦ ਆ ਸੀਨੇ ਵਿੱਚ। ਅੱਜ ਬੇਅਦਬੀਆਂ 2017 ਤੋਂ ਲੈ ਕੇ 22 ਤੱਕ ਵੀ ਬਹੁਤ ਹੋਈਆਂ। ਸੰਧੂ ਸਾਹਿਬ, 2022 ਤੋਂ ਲੈ ਕੇ ਹੁਣ ਤੱਕ ਬੇਅਦਬੀਆਂ ਚਾਲੂ ਨੇ।
ਚਾਲੂ ਹੈ।
ਆਹ ਜਿਹੜੇ ਸਾਡੇ ਫੇਸਬੁੱਕਾਂ ਤੇ ਕਮੈਂਟ ਕਰਦੇ, ਹੁਣ ਕਿਉਂ ਨਹੀਂ ਬੋਲਦੇ? ਸੱਚੇ ਸੌਦੇ ਵਾਲੇ ਦੀ ਮਾਫੀ ਦਾ ਬੜਾ ਵੱਡਾ ਜ਼ਿਕਰ ਕਰਦੇ ਆ, ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਸੇ ਵੇਲੇ ਵਾਪਸ ਲੈ ਲਈ ਸੀ। ਪਰ ਮੈਂ ਇੱਕ ਜ਼ਿਕਰ ਕਰ ਦਿਆਂ, ਤੁਹਾਡੇ ਸਾਰੀਆਂ ਪਾਰਟੀਆਂ ਦੇ ਲੀਡਰ ਸੱਚੇ ਸੌਦੇ ਵਾਲੇ ਕੋਲ ਜਾਂਦੇ ਆ, ਜਾਂਦੇ ਰਹੇ ਆ। ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਸ਼ੁਰੂਆਤ ਕੀਤੀ, ਜਿਹੜੇ ਅੱਜ ਕਾਂਗਰਸੀ ਕਾਂਗਰਸ ਨੂੰ ਵੋਟਾਂ ਪਾ ਕੇ ਬੜੇ ਭੁੜਕਦੇ ਆ। ਕਦੇ ਮੰਗਿਆ ਜਵਾਬ ਕਿ ਉਹ ਸਿੱਖ ਨਹੀਂ ਜਾਂ ਤੁਸੀਂ ਸਿੱਖ ਨਹੀਂ? ਫਿਰ ਜਿਹੜੀ ਲੜਾਈ ਸੱਚੇ ਸੌਦੇ ਵਾਲੇ ਦੇ ਖਿਲਾਫ 2007 ਤੋਂ ਲੈ ਕੇ 17 ਤੱਕ ਲੜਦੇ ਰਹੇ ਹੋ, ਕਿ 17 ਤੋਂ ਬਾਅਦ ਫਿਰ ਲੜਾਈ ਕਿਉਂ ਨਹੀਂ ਕੀਤੀ?
ਦੱਸੋ, 2017 ਤੋਂ ਲੈ ਕੇ ਹੁਣ ਤੱਕ ਕਿਉਂ ਨਹੀਂ ਬੋਲੇ? ਸੱਚੇ ਸੌਦੇ ਵਾਲਾ ਵੀ ਉਹੀ ਹੈ, ਸਤਸੰਗ ਵੀ ਉਹਦੇ ਉਹੀ ਹੁੰਦੇ ਪਏ ਨੇ।
ਸਾਰਾ ਕੁਝ ਹੀ ਉਵੇਂ ਚੱਲ
ਸਾਰਾ ਕੁਝ ਉਵੇਂ ਚੱਲ ਰਿਹਾ। ਹੁਣ ਕਿਉਂ ਨਹੀਂ ਜੇ ਬੋਲ ਰਹੇ? ਹੁਣ ਜ਼ਬਾਨ ਬੰਦ ਹੋ ਗਈ, ਕਿਉਂ ਕੱਟੀ ਗਈ ਗੱਲ? 2017 ਤੋਂ ਬਾਅਦ ਕਿਤੇ ਧਰਨੇ ਮੁਜ਼ਾਹਰੇ, ਕਿਤੇ ਕੁਝ ਨਹੀਂ ਹੋਇਆ। ਦਾਦੂਵਾਲ ਨੂੰ ਜਾ ਕੇ ਪੁੱਛੋ ਹਾਂ, ਜਿਹੜਾ ਰੋਜ਼ ਇੱਥੇ ਖੜਾ ਕਰਦਾ ਸੀ। ਆ ਜਿਹੜੇ ਦੂਜੇ ਹੀ ਆ, ਮਾਂਝੀ ਹੋਣੀਂ, ਮੈਨੂੰ ਨਾਂ ਲੈਣ ਲੱਗਿਆ ਕੋਈ ਡਰ ਨਹੀਂ, ਹੋਰ ਬਹੁਤ ਸਾਰੇ ਪ੍ਰਚਾਰਕ ਸਨ ਜਿਹੜੇ ਇਕੱਲਾ ਇੱਕੋ ਗੱਲ ਹੀ ਰੱਖਦੇ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਰੱਖਦੇ ਸੀ। ਹੁਣ ਸੱਚੇ ਸੌਦੇ ਵਾਲੇ ਦੇ ਖਿਲਾਫ ਕਿਉਂ ਨਹੀਂ ਬੋਲਦੇ? ਰੋਜ਼ ਉਹਨੂੰ ਪੈਰੋਲ ਮਿਲਦੀ ਹੈ। ਹੁਣ ਜਾ ਕੇ ਹਰਿਆਣੇ ਖੋਲ੍ਹੋ ਹਾਂ ਮੋਰਚਾ। ਪਰ ਪਤਾ ਸੀ ਡਾਂਗ ਦਾ ਡਰ ਹੈ ਤੇ ਗੱਲ ਜਿਹੜੀ ਗੱਲ ਲਈ ਤਿਆਰ ਕੀਤਾ ਜਾਂਦਾ, ਉਸੇ ਗੱਲ ਨੂੰ ਬੋਲਣਗੇ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਖਰਾਬ ਕਰਨਾ ਹੈ। ਸੋ ਮੈਂ ਬੇਨਤੀ ਕਰ ਦਿਆਂ ਸਾਂ ਕਿ ਅੱਜ ਦਾ ਦਿਨ ਪੰਜਾਬੀਆਂ ਲਈ ਮਾਣ ਵਾਲਾ ਦਿਨ ਵੀ ਹੈ ਤੇ ਪੰਜਾਬੀਆਂ ਲਈ ਉਹ ਫਖਰ ਵਾਲਾ ਦਿਨ ਵੀ ਹੈ ਕਿ ਸਾਡੇ ਬਜ਼ੁਰਗਾਂ ਦੀ ਪਾਰਟੀ ਨੇ, ਸਾਡੇ ਬਜ਼ੁਰਗਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਅਜੋਕੇ ਪੰਜਾਬ ਦਾ ਜਿਹੜਾ ਮਾਲਕ ਬਣਾਇਆ। ਤਾਂ ਹੀ ਅਸੀਂ ਕਹਿੰਦੇ ਅਸੀਂ ਪੰਜਾਬੀ ਹਾਂ ਤੇ ਰੰਗਲਾ ਪੰਜਾਬ ਸਾਡਾ ਹੈ। ਤੇ ਜਰਾ ਦਿਮਾਗ ਨਾਲ ਘੋਖ ਕਰਕੇ ਵੇਖਿਓ ਸੰਧੂ ਸਾਹਿਬ ਕਿ ਦੂਜਿਆਂ ਨੇ ਕੀ ਕੀਤਾ ਇਸ ਪੰਜਾਬ ਲਈ ਤੇ ਕਿੱਧਰੋਂ ਬੰਨੇ ਉਜਾੜਾ ਧਰਿਆ ਹੋਇਆ ਪੰਜਾਬ ਨੂੰ। ਇਹ ਗੱਲਾਂ ਜ਼ਰੂਰ ਵਿਚਾਰਿਓ ਘਰੇ ਬਹਿ ਕੇ ਠੰਡੇ ਦਿਮਾਗ ਨਾਲ, ਫਿਰ ਅੱਗੇ ਵਧਣ ਦੀ ਕੋਸ਼ਿਸ਼ ਆਪਾਂ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ, ਕੋਟਨ ਕੋਟ ਪ੍ਰਣਾਮ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਇਸ ਪੰਜਾਬੀ ਸੂਬੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਜਿਨ੍ਹਾਂ ਨੇ ਤਸ਼ੱਦਦ ਝੱਲੇ, ਜਿਨ੍ਹਾਂ ਨੇ ਸਜ਼ਾਵਾਂ ਕੱਟੀਆਂ। ਬਹੁਤ ਕੁਝ ਹੋਇਆ ਪੰਜਾਬ ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ। ਕਿਤੇ ਪੜ੍ਹ ਕੇ ਵੇਖਿਓ ਇਤਿਹਾਸ, ਗੂਗਲ ਤੇ ਜਾਓ, ਹੋਰ ਕਿਤੇ ਜਾਓ ਤੇ ਕੱਢੋ ਪੰਜਾਬੀ ਸੂਬੇ ਦਾ ਮੋਰਚਾ, ਫਿਰ ਕਿਤੇ ਪੜ੍ਹ ਕੇ ਗੱਲ ਕਰਿਆ ਜੇ ਕਿ ਕਿੱਥੇ ਕੀ ਹੋਇਆ, ਕਿਵੇਂ ਹੋਇਆ। ਬਹੁਤ ਸਾਰੇ ਲੇਖਕਾਂ ਦੇ ਲੇਖ ਲਿਖੇ ਪਏ ਆ ਉਹਦੇ ਤੇ, ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਕਹਾਣੀਆਂ। ਸੋ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਗੁੰਮਰਾਹ ਕਰਨ ਵਾਸਤੇ ਇੱਥੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਜਿਹੜੀਆਂ ਏਜੰਸੀਆਂ ਨੇ ਸਿੱਖ ਵਿਰੋਧੀ, ਉਹ ਸਿੱਖ ਮੁੱਦਿਆਂ ਨੂੰ ਸਰਗਰਮ ਕਰਦੀਆਂ ਨੇ। ਇਹ ਨਿੱਕੀ ਨਿੱਕੀ ਗੱਲ ਦੇ ਉੱਤੇ ਸਿੱਖਾਂ ਦੀਆਂ ਜਜ਼ਬਾਤਾਂ ਨੂੰ ਭੜਕਾਉਂਦੀਆਂ ਨੇ ਤੇ ਕੋਈ ਨਾ ਕੋਈ ਰੋਜ਼ ਨਵਾਂ ਪੰਥਕ ਤਿਆਰ ਕਰਕੇ ਭੇਜਦੀਆਂ ਨੇ, ਤਾਂ ਜੋ ਸਿੱਖ ਜਿਹੜੇ ਹੈ ਇਹ ਆਪਸ ਵਿੱਚ ਪਾਟੋ ਤਾੜ ਹੋਏ ਰਹਿਣ, ਇਹਨਾਂ ਦੀ ਸਿਆਸੀ ਜਮਾਤ ਕੋਈ ਕਾਮਯਾਬ ਨਾ ਹੋਵੇ। ਜਦੋਂ ਸਿਆਸੀ ਜਮਾਤ ਇਹਨਾਂ ਦੀ ਫੇਲ ਹੋ ਜਾਏਗੀ, ਇਹ ਆਪਦੀ ਗੱਲ ਕਰਨੋਂ ਹਟ ਜਾਣਗੇ। ਸੋ ਮਿੱਤਰੋ, ਇਹਦਾ ਫੈਸਲਾ ਹੁਣ ਤੁਸੀਂ ਕਰਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬੀਆਂ ਦੀ ਪੰਜਾਬ ਪ੍ਰਤੀ ਸੋਚ ਰੱਖਦੀ ਹੈ ਤੇ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਇਹਨੂੰ ਕਾਮਯਾਬ ਕਰਨਾ ਹੀ ਕਰਨਾ ਹੈ। ਇਹਨੂੰ ਕਾਮਯਾਬੀ 'ਚ ਲਿਆਵਾਂਗੇ ਤੇ ਪੰਜਾਬੀ ਹੋਣ ਦਾ ਮਾਣ ਪਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।